ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਜਿਲ੍ਹੇ ਦੇ ਅੰਦਰ ਸੁੱਕੇ ਦਰੱਖਤ ਇੱਕ ਵੱਡੀ ਸਮੱਸਿਆ ਬਣੇ ਹੋਏ ਹਨ। ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਕ ਬੱਸ ਦੇ ਉੱਪਰ ਸੁੱਕਾ ਦਰੱਖਤ ਡਿੱਗਿਆ ਹੋਇਆ ਹੈ। ਇਹ ਉਹ ਬੱਸ ਹੈ ਜੋ ਛੋਟੇ-ਛੋਟੇ ਸਕੂਲੀ ਬੱਚਿਆਂ ਨੂੰ ਚਿੜੀਆ ਘਰ ਵਿਖਾਉਣ ਲਈ ਬਠਿੰਡਾ ਦੇ ਬੀੜ ਤਲਾਬ ਵਿਖੇ ਪਹੁੰਚੇ ਸਨ। ਚੰਗੀ ਗੱਲ ਇਹ ਰਹੀ ਕਿ ਬੱਚਿਆਂ ਨੂੰ ਡਰਾਈਵਰ ਵੱਲੋਂ ਪਹਿਲਾਂ ਹੀ ਚਿੜੀਆ ਘਰ ਦੇ ਗੇਟ ਤੇ ਉਤਾਰ ਦਿੱਤਾ। ਜਦੋਂ ਬੱਸ ਡਰਾਈਵਰ ਨੇ ਬੱਸ ਖੜ੍ਹੀ ਕੀਤੀ ਤਾਂ ਉੱਥੇ ਇੱਕ ਮੋਟਾ ਦਰੱਖਤ ਡਿੱਗ ਪਿਆ। ਹੈਰਾਨੀ ਦੀ ਗੱਲ ਇਹ ਹੈ ਕਿ ਇਸ ਘਟਨਾ ਤੋਂ ਕੁਝ ਗਜ ਦੂਰੀ ਤੇ ਸਰਕਾਰੀ ਸਕੂਲ ਹੈ, ਜਿਸ ਦੇ ਗੇਟ ਦੇ ਸਾਹਮਣੇ ਇਸੇ ਹੀ ਤਰ੍ਹਾਂ ਦਾ ਇੱਕ ਸੁੱਕਾ ਦਰੱਖਤ ਹੋਰ ਹੈ, ਜੋ ਕਿਸੇ ਸਮੇਂ ਵੀ ਵੱਡੀ ਘਟਨਾ ਵਾਪਰ ਸਕਦੀ ਹੈ। ਪਰ ਹੈਰਾਨੀ ਦੀ ਗੱਲ ਹੈ, ਅਧਿਕਾਰੀਆਂ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਕਿ ਇਸ ਨੂੰ PWD ਨੂੰ ਟਰਾਂਸਫਰ ਕਰ ਦਿੱਤੇ ਗਏ ਨੇ ਇਹ ਦਰੱਖਤ ਤੇ ਸਾਡੀ ਕਾਰਵਾਈ ਚੱਲ ਰਹੀ ਹੈ। ਪਰ ਨਾਲ ਹੀ ਇਸੇ ਘਟਨਾ ਤੋਂ ਹੀ ਕੁਝ ਗਜ ਦੂਰੀ ਤੇ ਇੱਕ ਦੁਕਾਨ ਦੇ ਸਾਹਮਣੇ ਹੋਰ ਦਰੱਖਤ ਹੈ, ਜਿਸ ਦੀ ਅੱਜ ਗੱਲ ਕਰਨ ਲੱਗੇ ਹਾਂ। ਉਹਨਾਂ ਨੇ ਵੀ ਕਿਹਾ ਕਿ ਅਸੀਂ ਵਾਰ-ਵਾਰ ਅਧਿਕਾਰੀਆਂ ਨੂੰ ਕਹਿ ਚੁੱਕੇ ਹਾਂ ਕਿ ਇਸ ਦਰੱਖਤ ਨੂੰ ਕੱਟਿਆ ਜਾਵੇ, ਪਰ ਹੈਰਾਨੀ ਦੀ ਗੱਲ ਹੈ ਵਿਭਾਗ ਕੋਈ ਕਾਰਵਾਈ ਨਹੀਂ ਕਰ ਰਿਹਾ। ਦੁਕਾਨਦਾਰ ਦਾ ਕਹਿਣਾ ਕਿ ਸਾਡੀ ਦੁਕਾਨ ਦੇ ਅੱਗੇ ਅਸੀਂ ਖੁਦ ਵੀ ਬੈਠੇ ਹੁੰਦੇ ਹਾਂ ਅਤੇ ਸਾਡੇ ਗ੍ਰਾਹਕ ਵੀ ਬੈਠੇ ਹੁੰਦੇ ਹਨ, ਜੋ ਕਿਸੇ ਟਾਈਮ ਵੀ ਵੱਡੀ ਘਟਨਾ ਵਾਪਰ ਸਕਦੀ ਆ। ਕੀ ਕਹਿਣਾ ਹੈ ਉਪਰੋਕਤ ਦੁਕਾਨਦਾਰ ਦਾ, ਆਓ ਸੁਣਦੇ ਹਾਂ। ਹਾਂਜੀ ਮਾਤਾ ਜੀ, ਕੀ ਨਾਮ ਹੈ ਜੀ?
ਮੇਰਾ ਸੁਨੀਤਾ ਦੇਵੀ।
ਇਹ ਕਿਹੜਾ ਏਰੀਆ ਹੈ?
ਬੀੜ ਤਲਾਬ ਬਸਤੀ ਨੰਬਰ 1।
ਅੱਛਾ, ਕੀ ਇਹ ਦਰਖਤ ਆ ਜਿਹੜਾ ਇਹ?
ਇਹ ਦਰਖਤ ਜੀ ਥੱਲੋਂ ਖਾਧਾ ਪਿਆ ਹੈ ਸਾਰਾ। ਅਸੀਂ ਦੋ ਵਾਰੀ ਕਹਿ ਕੇ ਵੀ ਆਏ ਹਾਂ ਜਾ ਕੇ ਵੀ ਅਸੀਂ ਟਰੈਕਟਰ ਲਿਆਉਂਦੇ ਹਾਂ, ਕਿ ਮਤਲਬ ਅਸੀਂ ਇਹਨੂੰ ਸਾਈਡ ਤੇ ਕਰਵਾ ਦਿੰਦੇ ਹਾਂ, ਤੇ ਕੋਈ ਸੁਣਾਈ ਨਹੀਂ ਕਰ ਰਿਹਾ ਜੀ।
ਇਹ ਤਾਂ ਡਿੱਗ ਸਕਦਾ ਤੁਹਾਡੀ ਦੁਕਾਨ?
ਡਿੱਗ ਸਕਦਾ ਜੀ, ਕਰਵਾ ਮਤਲਬ ਨੁਕਸਾਨ ਵੀ ਹੋ ਸਕਦਾ ਹੈ।
ਤੇ ਮਹਿਕਮੇ ਵਾਲੇ ਕੀ ਕਹਿੰਦੇ?
ਮਹਿਕਮੇ ਵਾਲੇ ਕਹਿੰਦੇ ਅਸੀਂ ਕਾਰਵਾਈ ਕਰ, ਪਹਿਲਾਂ ਪੁੱਛ ਕੇ ਦਰੋਗੇ ਨੂੰ, ਫਿਰ ਅਸੀਂ ਸਾਈਡ ਤੇ ਕਰਾਂਗੇ। ਅਸੀਂ ਟਰੈਕਟਰ ਵੀ ਮੰਗਵਾ ਲਿਆ ਸੀ, ਅਸੀਂ ਕਿਹਾ ਵੀ ਅਸੀਂ ਸਾਈਡ ਤੇ ਕਰ ਦਿੰਦੇ ਹਾਂ, ਇਹਨਾਂ ਨੇ ਨਹੀਂ ਕੀਤਾ ਹਜੇ।
ਜੇ ਤੁਸੀਂ ਆਪਦੀ ਮਰਜ਼ੀ ਨਾਲ ਪਾਸੇ ਕਰਦੇ ਹੋ, ਫਿਰ ਕੀ ਕਾਰਵਾਈ ਕਰਦੇ?
ਇਹ ਕਰਨਗੇ, ਕਾਰਵਾਈ ਕਰਨਗੇ ਜੀ। ਕਿ ਜਦੋਂ ਫਿਰ ਅਸੀਂ ਸਾਈਡ ਤੇ ਕਰਤਾ, ਫਿਰ ਮਤਲਬ ਉਹ ਲੱਕੜਾਂ ਨੇ ਅਸੀਂ ਬੁਲਾਇਆ ਸੀ, ਉਹ ਕਹਿੰਦੇ ਮੇਰੇ ਤੇ ਉਹ ਕਰਨਗੇ ਫਿਰ ਇਹ।
ਅੱਛਾ, ਕਾਰਵਾਈ ਕਰਨਗੇ।
ਹਾਂਜੀ, ਅਸੀਂ ਕਿਹਾ ਸੀ ਵੀ ਕਿ ਮਤਲਬ ਜੇ ਸਾਨੂੰ ਕੱਲ੍ਹ ਨੂੰ ਕੋਈ ਨੁਕਸਾਨ ਹੁੰਦਾ ਹੈ, ਹੁਣ ਤੁਸੀਂ ਦੇਖ ਲਓ ਬਰਕਾਨ ਦੇ ਉੱਤੇ ਮਾੜਾ ਜਿਹਾ ਅਟਕਿਆ ਪਿਆ ਹੈ।
ਜੇ ਡਿੱਗ ਪਿਆ ਤਾਂ ਨੁਕਸਾਨ ਬਹੁਤ ਜ਼ਿਆਦਾ ਕਰ
ਬਹੁਤ ਜ਼ਿਆਦਾ ਨੁਕਸਾਨ ਕਰਦੀ ਜੀ, ਅਸੀਂ ਕਸਟਮਰ ਬਹਿੰਦੇ ਇੱਥੇ।
ਇੱਕ ਆਹ ਬੱਸ ਦਾ ਵੀ ਹੋਇਆ ਪਿਆ ਹਨਾ?
ਬਸ ਜੀ, ਇੱਕ ਮੈਂ ਦੇਖਿਆ ਸੀ, ਸਾਹਮਣੇ ਦੇਖੀ ਜਾਂਦੇ ਸੀ।
ਨਹੀਂ, ਜੇ ਤੁਸੀਂ ਕਹਿੰਦੇ ਵੀ ਉਹ ਕਹਿੰਦੇ ਵੀ ਅਸੀਂ ਕਾਰਵਾਈ ਕਰਾਂਗੇ ਜੇ ਤੁਸੀਂ ਚੱਕਤਾ, ਜੇ ਸਾਡੇ ਕੋਈ ਨੁਕਸਾਨ ਹੋ ਗਿਆ ਫਿਰ ਕਿਹਦਾ ਕਾਰਵਾਈ?
ਹਾਂਜੀ। ਅਸੀਂ ਕਹਿ ਦਿੱਤਾ ਜੀ, ਭੈਣ ਜੀ ਹੈ ਨਹੀਂ ਕਿ ਉਹ ਕਰ ਮੈਂ ਇੱਥੇ ਦੁਕਾਨ ਵਾਲੇ ਉਹ ਸਾਡੀ ਜਠਾਣੀ ਹੈ, ਕਰ ਮੈਂ ਉਹ ਕਹਿ ਕੇ ਵੀ ਆਈ ਆਪ। ਅਸੀਂ ਬੰਦੇ ਵੀ ਦੋ ਤਿੰਨ ਗਏ ਸੀ ਨਾਲ, ਜਿਹੜਾ ਮੁੰਡਾ ਪਹਿਲਾਂ ਬੋਲਿਆ ਇਹ ਵੀ ਨਾਲ ਗਿਆ ਸੀਗਾ।
ਮਹਿਕਮਾ ਫਿਰ ਹਾਦਸੇ ਦੀ ਉਡੀਕ ਤੇ ਕਰ ਰਿਹਾ
ਸ਼ਾਇਦ।
ਹਾਂਜੀ, ਮੇਰਾ ਨਾਮ ਜੀ ਰਾਜਪਾਲ ਸਿੰਘ ਹੈ ਜੀ। ਇਹ ਬੀੜ ਤਲਾਬ ਬਸਤੀ ਨੰਬਰ 2 ਹੈ ਜੀ, ਇਹ 1 ਨੰਬਰ ਹੈ ਜੀ।
ਇਹ ਨਾ ਜੀ, ਆਹ ਦੇਖੋ ਜੀ, ਇਹ ਸਾਰਾ ਖਾਲੀ ਹੋਇਆ ਪਿਆ, ਉਹ ਉਸ ਦੀ ਜਗ੍ਹਾ ਤੇ ਉਸ ਕਰਕੇ ਖੜਾ ਜੀ, ਬਰਕੈਨ ਕਰਕੇ। ਸਾਡੇ ਇੱਧਰ ਕਸਟਮਰ ਬੈਠੇ ਹੁੰਦੇ ਆ, ਕਈ ਵਾਰੀ ਅਸੀਂ ਆਪ ਵੀ ਬੈਠੇ ਹੁੰਦੇ ਆ ਜੀ, ਬੱਚੇ ਵੀ ਬੈਠਦੇ ਆ ਜੀ, ਇੱਧਰੋਂ ਆਉਂਦੇ ਆ ਜੀ। ਇਸ ਡਿੱਗਣ ਦਾ ਉਹਦਾ ਪੂਰਾ ਉਹ ਹੈ ਜੀ।
ਕਾਹਦੇ ਸਹਾਰੇ ਖੜਾ ਹੈ?
ਇਹ ਉਹ ਨਿੰਮ ਬਰਕੈਨ ਦੇ ਸਹਾਰੇ ਖੜਾ ਜੀ।
ਇਹ ਉਧਰ ਦੁਕਾਨ ਹੈ ਤੁਹਾਡੀ?
ਹਾਂਜੀ, ਉਧਰ ਦੁਕਾਨ ਹੈ ਜੀ ਆਪਣੀ।
ਇਹਦੇ ਇੱਥੇ ਅਧਿਕਾਰੀਆਂ ਨੂੰ ਨਹੀਂ ਦੱਸਿਆ ਇਹਦੇ ਬਾਰੇ?
ਅਧਿਕਾਰੀ ਆਉਂਦੇ ਜੀ, ਦੇਖ ਕੇ ਕੋਈ ਕਾਰਵਾਈ ਨਹੀਂ ਕਰਦੇ ਜੀ।
ਇਹਨੂੰ ਚੱਕ ਕੇ ਪਾਸੇ ਵੀ ਨਹੀਂ ਕਰ ਸਕੇਗੇ?
ਨਹੀਂ ਕਰ ਸਕੇ ਜੀ।
ਹੁਣ ਇਹ ਤਾਂ ਥੱਲਿਓਂ ਵੀ ਟੁੱਟਿਆ ਹੋਏਗਾ, ਉੱਤੋਂ ਵੀ, ਦੂਜੇ ਚੱਕ ਕੇ ਪਾਸੇ ਕਰ ਦੇਣ।
ਹਾਂਜੀ। ਹਾਂਜੀ, ਅਸੀਂ ਬਹੁਤ ਵਾਰ ਕਿਹਾ ਜੀ, ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ।
ਨਹੀਂ ਤੇ ਜੇ ਡਿੱਗ ਪਏ ਤਾਂ ਵੱਡਾ ਨੁਕਸਾਨ ਕਰ ਸਕਦਾ।
ਹਾਂਜੀ, ਇਹ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ ਜੀ। ਬੱਚੇ ਵੀ ਬੈਠੇ ਹੁੰਦੇ ਸੀ, ਆਪ ਜ਼ਿਆਦਾ ਤੌਰ ਤੇ ਅਸੀਂ ਆਪ ਹੀ ਬੈਠੇ ਹੁੰਦੇ ਆ ਜੀ।
ਉਹ ਤੁਹਾਡੇ ਸਾਹਮਣੇ ਵੀ ਇੱਕ ਬੱਸ ਤੇ ਡਿੱਗ ਪਿਆ, ਉਹ ਵੀ ਨੁਕਸਾਨ ਹੋ ਸਕਦਾ ਸੀ।
ਹਾਂਜੀ, ਉਹ ਵੀ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ। ਸ਼ੁਕਰ ਕਰੋ ਜੀ ਬੱਚੇ ਹੈ ਨਹੀਂ ਸੀ ਵਿੱਚ।
ਕਦੇ ਇਹਦੇ ਨਾਲ ਵੀ ਇਸ ਤਰ੍ਹਾਂ ਹੋ ਸਕਦਾ?
ਹਾਂਜੀ, ਇਸ ਨਾਲ ਵੀ ਹੋ ਸਕਦਾ ਜੀ।
ਇਹ ਲੱਗਦਾ ਵੀ
ਸਾਡੇ ਕਸਟਮਰ ਵੀ ਬੈਠੇ ਹੁੰਦੇ ਆ ਜੀ।
ਕੀ ਮੰਗ ਕਰਦੇ ਹੋਗੇ?
ਇਹ ਮੰਗ ਕਰਦੇ ਆ ਜੀ ਵੀ ਹਟਾਇਆ ਜਾਵੇ।
ਇਹ ਲੱਗਦਾ ਵਿਭਾਗ ਨੂੰ ਧਿਆਨ ਦੇਣਾ ਚਾਹੀਦਾ ਹੈ ਨਾ, ਜਿਵੇਂ ਉਹ ਬੱਸ ਤੇ ਡਿੱਗਿਆ ਵੀ ਇੱਧਰ ਵੀ ਡਿੱਗ।
ਹਾਂਜੀ, ਜ਼ਰੂਰ। ਹਾਂਜੀ, ਇਹ ਵੀ ਡਿੱਗ ਸਕਦਾ ਜੀ।